ਬਸ ਚੰਦ ਸਕਿੰਟਾਂ।
ਇੰਨਾ ਬੁਰੀ ਤਰ੍ਹਾਂ ਕੁੱਟਿਆ ਜਿਸ ਤਰ੍ਹਾਂ ਪਸ਼ੂ ਨੂੰ ਨਹੀਂ ਕੁੱਟਿਆ ਜਾਂਦਾ ਜਿੰਨਾ ਇਹਨਾਂ ਕੁੱਟਿਆ।
ਮੋਟਰਸਾਈਕਲ ਦੇ ਉੱਤੇ ਟੇਪ ਲਗਾ ਕੇ ਆਏ ਆ ਜੀ।
ਮੰਡੀ ਨਹੀਂ ਖੁੱਲੂਗੀ ਜੀ, ਵਪਾਰ ਬੰਦ ਰਹੇਗਾ ਜੀ
ਇਹ ਸਾਰ ਇਹ ਮੰਡੀ ਨਹੀਂ ਖੁੱਲੂਗੀ, ਸਾਰਾ ਰਸਤਾ ਇਉਂ ਹੀ ਜਾਮ ਲਾਇਆ ਜਾਊਗਾ, ਵਪਾਰ ਬੰਦ
ਬੰਦ,
ਮੰਡੀ ਦਾ ਸਾਰਾ।
ਰਹੇਗਾ।
ਵਪਾਰ ਬੰਦ, ਹੌਲੀ ਹੌਲੀ ਸਾਰਾ ਬਾਜ਼ਾਰ ਬੰਦ ਹੋਏਗਾ ਇਸੇ।
ਹਾਂ,
ਜੇ ਇਸੇ ਤਰ੍ਹਾਂ ਗੁੰਡਾਗਰਦੀ ਰਹਿੰਦੀ ਤਾਂ ਸਾਡਾ ਦੁਕਾਨਾਂ ਦੇ ਉੱਤੇ ਰਹਿਣ ਦਾ ਕੋਈ ਹਾਲ ਨਹੀਂ। ਅਸੀਂ ਦੁਕਾਨਾਂ ਬੰਦ ਕਰਕੇ ਪ੍ਰਸ਼ਾਸਨ ਨੂੰ ਚਾਬੀਆਂ ਦੇ ਦਿਆਂਗੇ।
ਜੇ ਸਾਡੇ ਨਾਲ ਐਵੇਂ ਗੁੰਡਾਗਰਦੀ ਹੁੰਦੀ ਰਹੀ, ਸਾਨੂੰ ਐਵੇਂ ਖੌਫ ਜ਼ਿੰਦਗੀ ਜਿਉਣੀ ਪਈ ਤੇ ਸਾਡੇ ਵਾਸਤੇ ਪੰਜਾਬ 'ਚ ਰਹਿਣਾ ਮੁਸ਼ਕਲ ਹੋ ਜਾਊਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਹੁਣੇ-ਹੁਣੇ ਇੱਕ ਘਟਨਾ ਹੋਈ ਆ ਕਿ ਪੁਰਾਣੀ ਦਾਣਾ ਮੰਡੀ ਦੇ ਵਿੱਚ ਇੱਕ ਵਪਾਰੀ ਦੀ ਦੁਕਾਨ ਵਿੱਚ ਵੜ ਕੇ ਦੋ ਵਪਾਰੀਆਂ ਨੂੰ ਅਣਪਛਾਤੇ ਨੌਜਵਾਨਾਂ ਨੇ ਕੁੱਟਮਾਰ ਕੀਤੀ ਆ ਤੇ ਕੁੱਟਮਾਰ ਦਾ ਹਾਲਾਂਕਿ ਕਾਰਨ ਤਾਂ ਨਹੀਂ ਪਤਾ ਲੱਗ ਸਕਿਆ, ਪਰ ਇੰਨਾ ਕੁ ਜ਼ਰੂਰ ਆ ਕਿ ਮੰਡੀ ਨੂੰ ਪ੍ਰਸ਼ਾਸਨ ਨੇ ਜਿਹੜੀ ਪੁਰਾਣੀ ਦਾਣਾ ਮੰਡੀ ਆ ਉਸ ਨੂੰ ਪਾਰਕਿੰਗ ਵਾਲੀ ਜਗ੍ਹਾ ਬਣਾ ਰੱਖਿਆ ਤੇ ਉੱਥੇ ਕਈ ਵਾਰੀ ਗੱਡੀਆਂ ਇੰਨੀਆਂ ਜਮ੍ਹਾਂ ਹੋ ਜਾਂਦੀਆਂ ਕਿ ਦੁਕਾਨਦਾਰਾਂ ਨੂੰ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਤੇ ਅਕਸਰ ਪਾਰਕਿੰਗ ਵਾਲਿਆਂ 'ਚ ਤੇ ਦੁਕਾਨਦਾਰਾਂ ਦੇ ਵਿੱਚ ਕਈ ਵਾਰ ਤੂੰ ਤੂੰ ਮੈਂ ਮੈਂ ਜਾਂ ਬਹਿਸ ਵੀ ਹੁੰਦੀ ਹੈ। ਪਰ ਅੱਜ ਦੀ ਜਿਹੜੀ ਘਟਨਾ ਉਸ ਬਾਰੇ ਜਿਹੜੇ ਪੀੜਤ ਵਪਾਰੀ ਆ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੁਝ ਦੱਸਿਆ ਹੀ ਨਹੀਂ ਗਿਆ ਕਾਰਨ, ਚੁੱਪਚਾਪ ਆ ਕੇ ਦੋ ਮੋਟਰਸਾਈਕਲਾਂ ਤੇ ਸਵਾਰ ਨੌਜਵਾਨ ਆਉਂਦੇ ਆ ਤੇ ਚੁੱਪਚਾਪ ਉਹਨਾਂ ਦੀ ਕੁੱਟਮਾਰ ਸ਼ੁਰੂ ਕਰ ਦਿੰਦੇ ਆ। ਦੁਖੀ ਹੋਏ ਵਪਾਰੀਆਂ ਨੇ ਤੁਰੰਤ ਇਸ ਮਾਮਲੇ ਦੇ ਵਿੱਚ ਐਕਸ਼ਨ ਲਿਆ ਤੇ ਸਾਰੀ ਮੰਡੀ ਨੂੰ ਬੰਦ ਕਰ ਦਿੱਤਾ ਤੇ ਸੜਕਾਂ ਨੂੰ ਵੀ ਬੰਦ ਕਰ ਦਿੱਤਾ ਤੇ ਫੈਸਲਾ ਕੀਤਾ ਕਿ ਜਿੰਨੀ ਦੇਰ ਉਹਨਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਹੁੰਦਾ ਉਨੀ ਦੇਰ ਕੋਈ ਵੀ ਵਪਾਰੀ ਹੈ ਜਿਹੜਾ ਉਹ ਦੁਕਾਨ ਨਹੀਂ ਖੋਲ੍ਹੇਗਾ।
ਅਸੀਂ ਦੋਨੋਂ ਜਣੇ ਦੁਕਾਨ ਤੇ ਬੈਠੇ, ਅਰਪਨ ਜੈਨ ਆ ਮੁੰਡਾ ਇੱਥੇ ਸਾਹਮਣੇ ਕੰਮ ਕਰਦਾ ਮਹਾਵੀਰਾ ਟ੍ਰੇਡਰਸ ਤੇ ਮੇਰੀ ਗੋਬਿੰਦ ਟ੍ਰੇਡਿੰਗ ਕੰਪਨੀ, ਯੋਗੇਸ਼ ਸਿੰਗਲਾ ਮੇਰਾ ਨਾਮ ਹੈ। ਅਸੀਂ ਬੈਠੇ ਬਾਹਰ ਦੋਨੋਂ ਚਾਹ ਪੀ ਰਹੇ ਸੀਗੇ ਤੇ ਦੋ ਮੋਟਰਸਾਈਕਲਾਂ ਦੇ ਚਾਰ ਅਣਪਛਾਤੇ ਮੁੰਡੇ ਜਿਨ੍ਹਾਂ ਦੇ ਮੂੰਹ ਢਕੇ ਹੋਏ ਸੀ ਤੇ ਉਹਨਾਂ ਦੇ ਹੱਥ 'ਚ ਬੇਸਬਾਲ ਸੀਗੀਆਂ ਤੇ ਉਹਨਾਂ ਨੇ ਆਉਂਦੇ ਸਾਰ ਸਾਡੇ ਤੇ ਉੱਤੇ ਹਮਲਾ ਕਰਤਾ ਬੁਰੀ ਤਰ੍ਹਾਂ।
ਹਥਿਆਰ ਅੱਛੇ ਬ- ਹੋਰ ਵੀ ਹਥਿਆਰ ਹੋਣਗੇ ਨਾ, ਕੋਈ ਗੱਲ ਨਾ ਕੋਈ
ਮਤਲਬ ਚਾਹ ਦੇ ਕੱਪ ਟੁੱਟ ਗਏ, ਸਾਡੇ ਤੇ ਗਰਮ ਚਾਹ ਡੁੱਲ ਗਈ। ਸਾਨੂੰ ਕੁਝ ਨਹੀਂ ਪਤਾ ਵੀ ਉਹ ਅਣਪਛਾਤੇ ਬੰਦੇ ਕੌਣ ਸੀ ਤੇ ਉਹਨਾਂ ਦਾ ਹਮਲਾ ਕਰਨ ਦਾ ਕੀ ਪਰਪਸ ਸੀ। ਕੋਈ ਉਹਨਾਂ ਨੇ ਲੁੱਟ ਖੋਹ ਦੀ ਵਾਰਦਾਤ ਨਹੀਂ ਕੀਤੀ, ਕੋਈ ਸਾਡੇ ਤੋਂ ਕੋਈ ਚੀਜ਼ ਖੋਹਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ। ਉਹਨਾਂ ਦਾ ਮਕਸਦ ਸਿਰਫ ਔਰ ਸਿਰਫ ਸਾਨੂੰ ਮਾਰਨਾ ਸੀ ਔਰ ਉਹ ਕਿਉਂ ਸੀ ਇਹਦਾ ਨਹੀਂ ਸਾਨੂੰ ਪਤਾ।
ਕਹਿ ਦੋ ਨਾ, ਉਦੋਂ ਤੱਕ ਨਹੀਂ ਖੁੱਲੂਗੀ ਜਦੋਂ ਤੱਕ ਹੱਲ ਨਹੀਂ ਹੁੰਦਾਗਾ,
ਬਸ ਇਹ ਕਹਿ ਕੇ ਗਏ ਜੀ, ਹਾਂਜੀ ਦੇਖ ਲਾਂਗੇ ਜੀ, ਦੇਖ ਲਾਂਗੇ।
ਦੇਖ ਲਾਂਗੇ ਜੀ,
ਇੰਨੀ ਗੱਲ ਅਸੀਂ
ਮੰਗੇ ਜਾਂ ਹੱਲ ਨਹੀਂ ਹੁੰਦਾ।
ਅਜੇ
ਸੁਣੀ ਹੈ ਜੀ, ਦੇਖ
ਇੰਨੀ ਗੱਲ
ਦੇਖ ਲਾਂਗੇ,
ਲਾਂਗੇ,
ਸੁਣੀ
ਹਾਂ,
ਅਸੀਂ ਕਹਿੰਦਾ ਦੇਖ ਲਾਂਗੇ।
ਦੇਖ ਲਾਂਗੇ, ਗਾਲਾਂ ਕੱਢੀਆਂ ਤੇ ਦੇਖ ਲਾਂਗੇ, ਦੇਖ ਲਾਂਗੇ।
ਅਸੀਂ ਵਪਾਰਕ ਦਾ ਅਸੀਂ
ਇੱਕ ਮਿੰਟ,
ਹਾਂਜੀ,
ਵਪਾਰਕ ਅਦਾਰੇ ਦੇ ਆਦਮੀ ਹਾਂ, ਸਾਡਾ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਅਸੀਂ ਮਤਲਬ ਸਵੇਰੇ ਦੁਕਾਨ ਤੇ ਆਉਂਦੇ ਹਾਂ, ਸ਼ਾਮ ਨੂੰ ਜਾ ਵੜਦੇ ਹਾਂ। ਸਾਡਾ ਕਿਸੇ ਨਾਲ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਲਿੰਕ ਨਹੀਂ ਕਿਸੇ ਕਿਸਮ ਦਾ।
ਸਾਡਾ ਕਿਸੇ ਨਾਲ ਕੋਈ ਲਿੰਕ ਨਹੀਂਗਾ। ਦੇਖੋ, ਇਸ ਤਰ੍ਹਾਂ ਗੁੰਡਾ ਰਾਜ ਹੋਊਗਾ ਤਾਂ
ਕੀ ਹੁਣ ਵਪਾਰੀਆਂ ਨੇ ਫੈਸਲਾ ਕੀਤਾ ਫਿਰ?
ਜਦੋਂ ਤੱਕ ਉਹ ਬੰਦੇ ਕੈਪਚਰ ਨਹੀਂ ਹੁੰਦੇ ਇਹ ਸਾਰ ਇਹ ਮੰਡੀ ਨਹੀਂ ਖੁੱਲੂਗੀ, ਸਾਰਾ ਰਸਤਾ ਇਉਂ ਹੀ ਜਾਮ ਲਾਇਆ ਜਾਊਗਾ, ਵਪਾਰ ਬੰਦ
ਮੰਡੀ ਨਹੀਂ ਖੁੱਲੂਗੀ ਜੀ, ਵਪਾਰ ਬੰਦ ਰਹੇਗਾ ਜੀ ਮੰਡੀ ਦਾ ਸਾਰਾ।
ਬੰਦ, ਵਪਾਰ ਬੰਦ, ਹੌਲੀ ਹੌਲੀ ਸਾਰਾ ਬਾਜ਼ਾਰ ਬੰਦ ਹੋਏਗਾ ਇਸੇ।
ਰਹੇਗਾ।
ਹਾਂ।
ਜੇ ਇਸੇ ਤਰ੍ਹਾਂ ਗੁੰਡਾਗਰਦੀ ਰਹਿੰਦੀ ਤਾਂ ਸਾਡਾ ਦੁਕਾਨਾਂ ਦੇ ਉੱਤੇ ਰਹਿਣ ਦਾ ਕੋਈ ਹਾਲ ਨਹੀਂ। ਅਸੀਂ ਦੁਕਾਨਾਂ ਬੰਦ ਕਰਕੇ ਪ੍ਰਸ਼ਾਸਨ ਨੂੰ ਚਾਬੀਆਂ ਦੇ ਦਿਆਂਗੇ।
ਅਸੀਂ ਅੱਗੇ ਵੀ ਕਈ ਵਾਰ ਕਿਹਾ ਵੀ ਸ਼ਾਮ ਨੂੰ ਇੱਥੇ ਇੰਨੇ ਜਣੇ ਨਸ਼ਈ ਤੁਰੇ ਫਿਰਦੇ ਹੁੰਦੇ ਆ, ਉਲਟਾ ਸਾਨੂੰ ਸਮਝਾਉਂਦੇ ਆ ਵੀ ਤੁਸੀਂ ਚੁੱਪ ਰਹੋ ਯਾਰ, ਕਾਹਨੂੰ ਇਹ ਇਹ ਤਾਂ ਨਸ਼ਈ ਹੈ, ਤੁਸੀਂ ਚੁੱਪ ਰਹੋ। ਸਾਨੂੰ ਸੱਤ ਸਾਢੇ ਸੱਤ ਵਜੇ ਦੁਕਾਨਾਂ ਵਧਾ ਕੇ ਨਿਕਲਣਾ ਪੈਂਦਾ ਵੀ ਕਿਤੇ ਕੋਈ ਹਾਦਸਾ ਨਾ ਹੋ ਜੇ। ਅੱਗੇ ਸੋਲਾਂ ਫਰਵਰੀ ਪਿਛਲੇ ਸਾਲ ਮੇਰੇ ਨਾਲ ਵੀ ਇਹੀ ਹਾਦਸਾ ਹੋਇਆ ਸੀ ਸੈਂਟਰਲ ਬੈਂਕ ਕੋਲ, ਸ਼ਾਮ ਨੂੰ ਸਵਾ ਸੱਤ ਵਜੇ ਸੀਗੇ।
ਚਾਰ ਜਣੇ ਆਏ ਸੀ ਮੋਟਰਸਾਈਕਲ ਤੇ, ਮੇਰੇ ਮਾਰੀਆਂ। ਉਹ ਤਾਂ ਕੁਦਰਤੀ ਉਧਰੋਂ ਕਾਰ ਆ ਗਈ ਸੀ, ਉਹਨਾਂ ਨੂੰ ਲਾਈਟਾਂ ਪਈਆਂ ਤੋਂ ਭੱਜ ਗਏ ਜੀ। ਮੇਰੀ ਡਿੱਗੀ ਖੋਲ ਕੇ ਦੇਖੀ ਉਹਨਾਂ ਨੇ।
ਮੁੱਕ ਦੀ ਗੱਲ ਹੈ, ਦਿਨ ਬ ਦਿਨ ਗੁੰਡਾਗਰਦੀ ਵੱਧਦੀ ਪਈ ਹੈ ਜੀ ਪੰਜਾਬ 'ਚ। ਵਪਾਰੀ ਸੇਫ ਨਹੀਂ ਹੈਗੇ ਗੇ। ਜਦੋਂ ਤੱਕ ਇਹਨਾਂ ਦਾ ਹੱਲ ਨਹੀਂ ਹੁੰਦਾ, ਹੁਣ ਅਸੀਂ ਦੁਕਾਨਾਂ ਨਹੀਂ ਖੋਲ੍ਹਣੀਆਂ ਹੈਗੀਆਂ। ਮੰਡੀ ਦੀ ਸਾਰੀ ਵਪਾਰੀ ਯੂਨੀਅਨ ਖੜੀ ਹੈ ਇੱਥੇ, ਦੁਕਾਨਾਂ ਨਹੀਂ ਖੁੱਲੂਗੀਆਂ ਮੰਡੀ ਦੀਆਂ।
ਸਾਰੇ ਵਪਾਰ ਮੰਡਲ ਨਾਲ ਹੈ ਜੀ, ਸਾਰੇ ਅਸੀਂ ਪੂਰੀ ਮਤਲਬ ਸਾਥ ਦੇਵਾਂਗੇ।
ਆ, ਨਾਰਾ ਲਾ
ਤੇ ਜਿਹੜਾ ਵਪਾਰੀ ਆ, ਉਹ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ। ਵਪਾਰੀ ਦੇ ਜਿੱਤੇ ਟੈਕਸ ਨਾਲ ਹੀ, ਜੀਐਸਟੀ ਨਾਲ ਹੀ ਸਰਕਾਰਾਂ ਚੱਲਦੀਆਂ। ਜੇ ਸਾਡੇ ਨਾਲ ਐਵੇਂ ਗੁੰਡਾਗਰਦੀ ਹੁੰਦੀ ਰਹੀ, ਸਾਨੂੰ ਐਵੇਂ ਖੌਫ ਜ਼ਿੰਦਗੀ ਜਿਉਣੀ ਪਈ, ਤੇ ਸਾਡੇ ਵਾਸਤੇ ਪੰਜਾਬ 'ਚ ਰਹਿਣਾ ਮੁਸ਼ਕਲ ਹੋ ਜਾਊਗਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਗੁੰਡਿਆਂ ਦੇ ਨੱਥ ਪਾਈ ਜਾਵੇ। ਜਿੰਨਾ ਚਿਰ ਇਹਨਾਂ ਤੇ ਨੱਥ ਨਾ ਪਊਗੀ, ਓਨਾ ਚਿਰ ਅਸੀਂ ਕੋਈ ਵਪਾਰ ਨਹੀਂ ਕਰਨਾ। ਸਾਡੀ ਮੰਡੀ ਪਰਮਾਨੈਂਟ ਬੰਦ ਰਹੇਗੀ।
ਬੰਦ ਰਹੂਗੀ ਜੀ।
ਹਾਂਜੀ।
ਬਿਲਕੁਲ
ਬੰਦ ਰਹੂਗੀ ਜੀ।
ਕੋਈ ਅਧਿਕਾਰੀ ਆਇਆ ਤੁਹਾਡਾ?
ਕੋਈ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ। ਅਸੀਂ ਕਈ ਟੈਲੀਫੋਨ ਕਰ ਲਏ ਹੈ, ਕੋਈ ਪੁਲਿਸ ਅਫਸਰ ਨਹੀਂ ਆਇਆ ਹੁਣ ਤੱਕ।
ਕੋਈ ਪੁਲਿਸ ਅਫਸਰ ਸਾਨੂੰ ਪੁੱਛਣ ਤੱਕ ਨਹੀਂ ਆਇਆ ਵੀ ਤੁਹਾਡੇ ਨਾਲ
ਵੀ ਤੁਹਾਡੇ ਨਾਲ ਕੀ ਵਾਪਰਿਆ। ਆ ਮੁੰਡੇ ਦੇ ਸੱਟਾਂ ਵੇਖੋ ਵੱਜੀਆਂ, ਆ ਇੱਧਰਲੇ ਪਾਸੇ ਆ ਵੇਖੋ, ਆ ਦੇਖੋ ਸਾਰਾ
ਇਹਨਾਂ ਬੁਰੀ ਤਰ੍ਹਾਂ ਕੁੱਟਿਆ, ਜਿਸ ਤਰ੍ਹਾਂ ਪਸ਼ੂ ਨੂੰ ਨਹੀਂ ਕੁੱਟਿਆ ਜਾਂਦਾ ਜਿੰਨਾ ਇਹਨਾਂ
ਮੋਟਰਸਾਈਕਲ ਦੇ ਉੱਤੇ ਟੇਪ ਲਗਾ ਕੇ ਆਏ ਆ ਜੀ। ਪ੍ਰਧਾਨ ਜੀ ਨੇ ਦਿੱਤੀ ਹੈ ਜੀ। ਹਾਂਜੀ ਪ੍ਰਧਾਨ ਜੀ, ਹਾਂਜੀ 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 ਪ੍ਰਧਾਨ ਜੀ ਨੇ ਦਿੱਤੀ ਹੈ ਜੀ। ਅਹ, ਜੈਨ ਸਾਹਿਬ
ਦੇਖੋ, ਇਸ ਤਰ੍ਹਾਂ ਤਾਂ ਸਾਡਾ ਇੱਥੇ ਰਹਿਣਾ ਹੀ ਬਹੁਤ ਦੇਖੋ, ਇਸ ਤਰ੍ਹਾਂ ਸਾਨੂੰ ਗੁੰਡਾ ਰਾਜ ਦੇ ਵਿੱਚ ਦੇਖੋ, ਤੁਸੀਂ ਗੱਡੀਆਂ ਵਾਲਿਆਂ ਨੂੰ ਇੱਥੇ ਕਹਿੰਦੇ ਹੋ, ਗੱਡੀਆਂ ਵਾਲਿਆਂ ਨੇ ਕਲੇਸ਼ ਪਾਇਆ ਜੀ, ਗੱਡੀਆਂ ਵਾਲਿਆਂ
ਹਾਂ ਜੀ, ਗੱਲ ਇਹ ਹੈ ਵੀ ਸਾਰੇ ਚ ਪੈਨਿਕ ਕ੍ਰੀਏਟ ਹੈ। ਦੇਖੋ, ਗੱਲ ਇਹ ਹੈ ਵੀ ਇਹ ਮਾਮਲਾ ਸਾਡਾ ਪਹਿਲ ਦੇ ਆਧਾਰ ਤੇ ਸਾਡਾ ਸੌਰਟ ਆਊਟ ਕਰਾ ਕੇ।
ਪ੍ਰਧਾਨ ਜੀ, ਆਪਾਂ ਇਨਫੋਰਮੇਸ਼ਨ ਕਿਹਨਾਂ ਨੂੰ ਦਿੱਤੀ ਸੀ?
ਮੈਂ
ਬਾਈ ਨੇਮ ਨਹੀਂ।
ਇਹਨਾਂ ਬੁਰੀ ਤਰ੍ਹਾਂ।